ਜਿਵੇਂ ਕਿ ਤੁਹਾਨੂੰ ਪਤਾ ਹੈ ਕਿ flood ਸੀਜ਼ਨ ਚੱਲ ਰਿਹਾ ਹੈ ਔਰ ਪਿੱਛੋਂ ਪਾਣੀ ਆਉਣ ਕਰਕੇ ਦਰਿਆ ਬਿਆਸ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਣ ਕਰਕੇ ਅ, ਅਸੀਂ, ਮੈਂ ਤੇ SDM ਸਾਹਿਬ ਇੱਧਰ ਸਾਰੇ ਜੋ ਭੁਲੱਥ ਤਹਿਸੀਲ ਦੇ ਪਿੰਡ ਹੈਗੇ, ਉਹਨਾਂ ਵਿੱਚ ਚੱਕਰ ਲਗਾ ਰਹੇ ਹਾਂ ਔਰ ਜਿੱਥੇ ਜਿੱਥੇ ਕੋਈ ਰਾਸ਼ਨ ਦੀ, ਕਿਤੇ ਤੁਹਾਡੇ ਚਾਰੇ ਦੀ ਲੋੜ ਹੈ, ਪਸ਼ੂ ਚਾਰੇ ਦੀ ਲੋੜ ਹੈ, ਮੈਡੀਕਲ ਟੀਮਾਂ, ਉਹ ਅਸੀਂ ਸਾਰੀਆਂ ਜਿਹੜੀਆਂ ਮੁਹੱਈਆ ਕਰਵਾ ਰਹੇ ਹੈਗੇ ਹਾਂ। ਔਰ ਹੁਣ ਇਹਨਾਂ ਨਾਲ ਅ, ਜਿਹੜੇ ਪਿੰਡ ਵਾਸੀ ਹੈਗੇ, ਇਹਨਾਂ ਨਾਲ ਮੀਟਿੰਗ ਵੀ ਕੀਤੀ ਗਈ ਹੈ ਔਰ ਉਹਦੇ ਵਿੱਚ ਇਹਨਾਂ ਦੀਆਂ ਜੋ ਅ, ਮੰਗਾਂ ਸੀਗੀਆਂ, ਉਹ ਅਸੀਂ ਨੋਟ ਕੀਤੀਆਂ ਹੈਗੀਆਂ ਨੇ ਔਰ ਜਿਹੜੀਆਂ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਅ, ਮੰਗਾਂ ਹੈਗੀਆਂ ਨੇ ਪੂਰੀਆਂ ਹੋਣ ਵਾਲੀਆਂ, ਅਸੀਂ ਕਰਵਾਵਾਂਗੇ। ਬਾਕੀ ਕੁਝ ਮੰਗਾਂ ਸੀ ਜਿਹੜੀਆਂ ਅਸੀਂ ਇਹਨਾਂ ਦੀ ਨੋਟ ਕਰ ਲਈਆਂ ਔਰ flood ਸੀਜ਼ਨ ਤੋਂ ਬਾਅਦ ਜਿਹੜੇ ਕੋਈ ਕੰਮ ਹੋਣ ਵਾਲੇ ਹੈਗੇ ਨੇ, ਉਹ ਅਸੀਂ ਮਾਨਯੋਗ ਡੀ ਸਾਹਿਬ ਦੇ ਨੋਟਿਸ ਲਿਆ ਕੇ ਤੇ ਸਰਕਾਰ ਤੱਕ ਪਹੁੰਚਾ ਦਿਆਂਗੇ।
ਜੇ ਗੱਲ ਕਰੀਏ, ਕਦੋਂ ਤੱਕ ਜਿਹੜੇ ਹਾਲਾਤ ਸਥਿਰ ਹੋਣ ਦੀ ਸੰਭਾਵਨਾ?
ਦੇਖੋ, ਇਹ ਸਪਟੈਂਬਰ ਤੱਕ ਚੱਲਦਾ ਹੁੰਦਾ flood ਸੀਜ਼ਨ। ਸੋ ਇਹਦੇ ਵਿੱਚ ਜੇ ਪਿੱਛੋਂ ਬਰਸਾਤ ਹੋ ਰਹੀ ਹੈ ਤੇ ਉਹਦੇ ਕਰਕੇ ਪਾਣੀ ਜਿਹੜਾ ਹੈਗਾ ਉਹਦਾ ਪੱਧਰ ਵਧਿਆ, ਪਰ ਇਹ ਵੀ ਹੁਣ flood ਸੀਜ਼ਨ ਦੇ ਵਿੱਚ ਕਿਹਾ ਨਹੀਂ ਜਾ ਸਕਦਾ ਕਿ ਕਦੋਂ ਅ, ਇਹਦਾ ਪਾਣੀ ਦਾ ਘਟੇਗਾ ਜਾਂ ਕੀ ਹੈਗਾ, ਬਟ ਸਾਨੂੰ ਆਸ ਹੈਗੀ ਹੈ ਕਿ ਜਿੱਦਾਂ ਬਰਸਾਤ ਪਿੱਛੇ ਹਟੇਗੀ ਤਾਂ ਉਹਦੇ ਨਾਲ ਜਿਹੜਾ ਹੈਗਾ ਪਾਣੀ ਦਾ ਪੱਧਰ ਨੀਵਾਂ ਹੋਏਗਾ ਔਰ ਰੂਟੀਨ ਵਾਲੇ ਜਿਹੜੇ ਕੰਮਕਾਰ ਹੈਗੇ ਉਹ ਚੱਲ ਪੈਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਾਸਨ ਵੱਲੋਂ ਟੀਮਾਂ ਆਈਆਂ ਵੀਰ, ਏਡੀਸੀ ਸਾਹਿਬ ਆਏ ਨੇ, SDM ਸਾਹਿਬ ਆਏ, ਤਹਿਸੀਲਦਾਰ ਸਾਹਿਬ, ਜਿੰਨਾ ਵੀ ਪ੍ਰਸ਼ਾਸਨ ਆਇਆ ਹੈ, ਧੰਨਵਾਦੀ ਇਹਨਾਂ ਦਾ। ਪਰ ਇਹ ਇਹ ਵੀਰਾਂ ਨੂੰ ਇਹ ਵੀ ਬੇਨਤੀ ਕੀਤੀ, ਜਿਹੜੀ ਅੱਜ ਮੰਗਾਂ ਰੱਖੀਆਂ ਨੇ ਤੇ ਜੇ ਸਾਡੀਆਂ ਮੰਗਾਂ ਪੂਰੀਆਂ ਇਹਨਾਂ ਨੂੰ ਅਸੀਂ ਕਿਹਾ ਕਰੋ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ। ਅਸੀਂ ਇਹਨਾਂ ਦੇ ਧੰਨਵਾਦੀ ਹਾਂ ਤੇ ਵੀਰਾਂ ਸਾਰਿਆਂ ਨੂੰ ਮੁਸ਼ਕਲਾਂ ਜਿਹੜੀਆਂ ਹੱਲ ਹੋਈਆਂ ਜਾਣ, ਇੰਨੀ ਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ ਜੀ। ਠੀਕ।
ਜਿਹੜੀ ਤੁਹਾਨੂੰ ਹੈਗੀ ਕਮੀ ਨਹੀਂ ਆਉਣ ਦਿੱਤੀ ਜਾਏਗੀ। ਜਿੱਥੋਂ ਤੱਕ ਮੈਡੀਕਲ ਟੀਮਾਂ ਹੈਗੀਆਂ ਨੇ ਜਾਂ ਸਾਡੇ ਅ, ਪਸ਼ੂ ਚਿਕਿਤਸਾ ਹੈਗੀ ਹੈ, ਡਾਕਟਰਸ ਦੀ ਟੀਮ ਹੈਗੀ ਹੈ, ਉਹ ਸਾਰੀ ਜਿਹੜੀ ਹੈਗੀ ਹੈ ਉਹ ਇੱਥੇ ਵਿਚਰ ਰਹੀ ਹੈਗੀ ਤੁਹਾਡੇ।